ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਅੱਜ ਅਸੀਂ ਆਏ ਹਾਂ COVO ਗੁਰੂ ਘਰ ਤੇ ਇੱਥੇ ਅੱਜ ਸੰਤ ਬਾਬਾ ਹਜਾਰਾਂ ਸਿੰਘ ਜੀ ਨਿੱਕੇ ਘੁੰਮਣੇ ਵਾਲਿਆਂ ਦੀ ਬਰਸੀ ਮਨਾਈ ਜਾ ਰਹੀ ਆ। ਤੇ ਚਲੋ ਕਰਾਉਂਦੇ ਤੁਹਾਨੂੰ ਦਰਸ਼ਨ ਸਾਰੇ, ਜੋ ਵੀ ਪ੍ਰੋਗਰਾਮ ਆ। ਚਲੋ ਆ ਜਾਓ।
ਕਿੱਥੇ ਚੋਰ ਦਰ ਦਰ ਤੇ ਭਟਕਣ ਵਾਲਾ ਤੇ ਕਿੱਥੇ ਵਜ਼ੀਰਾਂ ਦਾ ਵਜ਼ੀਰ ਹੋ ਗਿਆ। ਤਾਰਦੇ ਨੇ ਜੀ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ,
ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ।
ਓ ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ।
ਓ ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ।
ਬਚਨ ਗੁਰਾਂ ਦੇ ਸਾਨੂੰ ਬਚਨ ਗੁਰਾਂ ਦੇ, ਬਚਨ ਗੁਰਾਂ ਦੇ, ਬਚਨ ਗੁਰਾਂ ਦੇ।
ਬਚਨ ਗੁਰਾਂ ਦੇ ਸਾਨੂੰ ਬਚਨ ਗੁਰਾਂ ਦੇ, ਬਚਨ ਗੁਰਾਂ ਦੇ ਸਾਨੂੰ ਬਚਨ ਗੁਰਾਂ ਦੇ।
ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ,
ਤਾਰਦੇ ਨੇ ਸਾਨੂੰ ਬਚਨ
ਤਾਰਦੇ ਨੇ ਸਾਨੂੰ ਬਚਨ ਗੁਰਾਂ ਦੇ, ਤਾਰਦੇ ਨੇ ਸਾਨੂੰ ਬਚਨ
ਤੇ ਬਾਅਦ ਚ ਤੁਰਦੇ ਹੋਣ
ਸੰਤੋ ਸਾਗਰ ਪਾਰ।
ਦਰਬਾਰ ਦੇ ਵਿੱਚ ਆਉਣ। ਸੋ ਇੱਕ ਸਾਦਾ ਜੀਵਨ ਜਿਹੜਾ ਇਲਾਕੇ ਦੀਆਂ ਸੰਗਤਾਂ, ਅੱਜ ਉੱਥੇ ਸੱਤ ਮੰਜ਼ਲੀ ਗੁਰੂ ਘਰ ਜਿਹੜਾ ਬਣਿਆ, ਕਾਫੀ ਸੇਵਾਵਾਂ ਜਿਹੜੀਆਂ ਉਦਾਂ ਵੀ ਦਿਨ 1 ਤਰੀਕ 1 ਨਵੰਬਰ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਜਿਹੜੀ ਆ ਉਹ ਹੋਣੀ ਆ। ਸਵੇਰੇ 10 ਤੋਂ 12 ਵਜੇ ਦੇ ਵਿੱਚ ਹੁੰਦੀ ਆ। ਸੋ ਜਿੰਨਾ ਜਿੰਨਾ ਮੇਰੇ ਵੀਰਾਂ ਕੋਲ ਟਾਈਮ ਹੋਵੇ, ਜ਼ਰੂਰ ਜਿਹੜੀਆਂ ਆਪਣੀਆਂ ਹਾਜ਼ਰੀਆਂ ਜਿਹੜੀਆਂ ਭਰਨੀਆਂ ਨੇ। ਸੋ ਇਸੇ ਤਰ੍ਹਾਂ ਹੀ
ਵਾਹਿਗੁਰੂ ਜੀ ਕੀ ਫਤਿਹ।
ਫੱਕਰ ਹੁੰਦੇ ਨੇ ਵੱਖਰੇ ਜੱਗ ਨਾਲੋਂ, ਤੇ ਵਿੱਚ ਖੇਹ ਦੇ ਮੋਤੀ ਖਿਲਾਰ ਦਿੰਦੇ। ਫੱਕਰ ਹੁੰਦੇ ਨੇ ਜਿਹਦੇ ਤੇ ਦਿਆਲ ਪੂਰੇ, ਦੁੱਧ ਪੁੱਤ ਤੇ ਪਦਮਨੀ ਨਾਰ ਦਿੰਦੇ। ਬਲੀ ਸਿੰਘਾ ਕੀ ਸ਼ੇਰ ਉਚਾਰਨੇ ਨੇ, ਤੇ ਫੱਕਰ ਡੁੱਬਦਿਆਂ ਦੇ ਬੇੜੇ ਤਾਰ ਦਿੰਦੇ, ਤੇ ਫੱਕਰ ਡੁੱਬਦਿਆਂ ਦੇ ਬੇੜੇ ਤਾਰ ਦਿੰਦੇ। ਗੁਰੂ ਨਾਨਕ ਨੇ ਰਹਿਮਤ ਕਰਕੇ ਆਪੇ ਸੇਵਾ ਲਾਈ। ਮੈਂ ਹੋਰ ਨਿਮਾਣਾ ਕਰਾਂ, ਦਾਤਾ ਸਭ ਵਿੱਚ ਸੁਖ ਵਰਤਾਈ। ਜੀ ਦਾਤਾ ਸਭ ਵਿੱਚ ਸੁਖ ਵਰਤਾਈ।
ਗਿਆਨ ਧਿਆਨ ਕਿਛ ਕਰਮ ਨਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ, ਆਗਣਤ ਭਰੇ ਭੰਡਾਰ, ਆਗਣਤ ਭਰੇ ਭੰਡਾਰ।
ਕਰੇ ਦਲਵੀਰ ਸਿੰਘ ਦਾਤਾ ਅਰਦਾਸ, ਇੱਕੋ ਚਾਹੁੰਦੇ ਰਹੀਏ ਤੇਰੇ ਚਰਨਾਂ ਦੇ ਪਾਸ, ਇੱਕੋ ਚਾਹੁੰਦੇ ਰਹੀਏ ਤੇਰੇ ਚਰਨਾਂ ਦੇ ਪਾਸ।
ਹੋਰ ਮੈਨੂੰ ਸਾਹਿਬਾ ਕਿਸੇ ਚੀਜ਼ ਦੀ ਨਾ ਥੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਕਰੇ ਦਲਵੀਰ ਸਿੰਘ ਦਾਤਾ ਅਰਦਾਸ, ਇੱਕੋ ਚਾਹੁੰਦੇ ਰਹੀਏ ਤੇਰੇ ਚਰਨਾਂ ਦੇ ਪਾਸ, ਇੱਕੋ ਚਾਹੁੰਦੇ ਰਹੀਏ ਤੇਰੇ ਚਰਨਾਂ ਦੇ। ਤੂੰ ਐ ਅਸੀਂ ਕੀ ਹੈ ਕਹਿਣਾ, ਘਰ ਆਪਣੇ ਦੀ ਸੇਵਾ ਸਦਾ ਹੀ ਲੈ ਲੈਣਾ, ਘਰ ਆਪਣੇ ਦੀ ਸੇਵਾ ਸਦਾ ਹੀ ਲੈ ਲੈਣਾ।
ਹੋ ਸਿੱਧੇ ਰਾਹੇ ਪਾ ਦੀ ਮਨ ਮਾੜੇ ਰਾਹੋਂ ਮੋੜ, ਦਾਤਾ ਮਾੜੇ ਰਾਹੋਂ ਮੋੜ, ਸਿੱਧੇ ਰਾਹੇ ਪਾ ਦੀ ਮਨ ਮਾੜੇ ਰਾਹੋਂ ਮੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਓ ਸੱਚ ਉੱਤੇ ਪਹਿਰਾ ਦੇਣਾ ਆਪੇ ਹੀ ਸਿਖਾ ਦੇ, ਡਿੱਗਦੇ ਹੋਏ ਮਨ ਤਾਈਂ ਤਕੜਾ ਬਣਾ ਦੇ ਦਾਤਾ, ਡਿੱਗਦੇ ਹੋਏ ਮਨ ਤਾਈਂ ਤਕੜਾ ਬਣਾ ਦੇ।
ਹੁੰਦਾ ਰੇ ਗੁਜ਼ਾਰਾ ਦਾ ਤੂੰ ਲੋੜ।
ਓ ਕਰਨਾ ਹੈ ਤੂੰ ਹੀ ਜੋ ਵੀ ਹੈ ਕਰਨਾ, ਓ ਕਰਨਾ ਹੈ ਤੂੰ ਜੋ ਹੀ ਤੂੰ ਹੀ ਹੈ ਕਰਨਾ, ਬਸ ਦੁਨੀਆ ਦੀ ਡੋਰ ਸਾਰੀ ਤੇਰੇ ਹੱਥ ਵਸ, ਦੁਨੀਆ ਦੀ ਡੋਰ ਦਾਤਾ ਤੇਰੇ ਹੱਥ ਵਸ।
ਹੋ ਜਿੱਧਰ ਨੂੰ ਚਾਹੇ ਦਾਤਾ ਤੂੰ, ਜਿੱਧਰ ਨੂੰ ਚਾਹੇ, ਜਿੱਧਰ ਨੂੰ ਚਾਹੇ ਕੁੰਡੀ ਦੇਵੇ ਤੂੰ ਮਰੋੜ, ਇੱਕੋ ਤੇਰੀ ਰਹਿਮਤਾਂ ਦੀ।
ਜਾਂਦੇ ਚੰਗੇ ਮੰਦੇ ਲੈਂਦੇ ਤੇਰੀ ਮਿਹਰ ਦਾ ਆਨੰਦ ਵਾਹਿਗੁਰੂ, ਚੰਗੇ ਮੰਦੇ ਲੈਂਦੇ ਤੇਰੀ ਮਿਹਰ ਦਾ ਆਨੰਦ।
ਸੇਵਕ ਕੋਈ ਤੇਰਾ ਹੋਵੇ ਚਾਹੇ ਕੋਈ ਅਮੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ ਦਾਤਾ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਹੱਸਦੇ ਤੇ ਖੇਡਦੇ ਜ਼ਿੰਦਗੀ ਜਾਏ ਲੰਘ, ਹੱਸਦੇ ਤੇ ਖੇਡਦੇ ਜਾਏ ਜ਼ਿੰਦਗੀ ਜਾਏ ਲੰਘ, ਤੇਰੇ ਅੱਗੇ ਮੇਰੀ ਦਾਤਾ ਇੱਕੋ ਇਹ ਮੰਗ, ਤੇਰੇ ਅੱਗੇ ਦਾਤਾ ਮੇਰੀ ਇੱਕੋ ਇੱਕ ਮੰਗ।
ਹੋ ਕਰੋ ਫਰੇ ਨਾ ਵਿਛੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ ਦਾਤਾ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਜਾਂ ਤੂੰ ਮੇਰੇ ਵੱਲ ਹੈ, ਜਾਂ ਤੂੰ ਮੇਰੇ ਵੱਲ ਹੈ, ਤਾਂ ਕਿਆ ਮੋਹਿ ਛੰਦਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਛੰਦਾ, ਕਿਆ ਮੋਹਿ ਛੰਦਾ। ਜਾਂ ਤੂੰ ਮੇਰੇ ਵੱਲ ਹੈ, ਜਾਂ ਤੂੰ ਮੇਰੇ ਵੱਲ ਹੈ, ਤਾਂ ਕਿਆ ਮੋਹਿ ਛੰਦਾ। ਜਾਂ ਤੂੰ ਮੇਰੇ ਵੱਲ ਹੈ, ਮੋਹਿ ਛੰਦਾ, ਕਿਆ ਮੋਹਿ ਛੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ, ਸਾਰੇ ਕਹੋ ਇੱਕ ਵਾਰ।
ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਤੁਧ ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ, ਜਾਂ ਤੇਰਾ ਬੰਦਾ।
ਤੁਧ ਸਭ ਕਿਛ ਮੈਨੂੰ ਸੌਂਪਿਆ, ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ, ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ, ਤੇਰਾ ਬੰਦਾ। ਓ ਜੀ ਲਖਮੀ ਤੋਟ ਨਾ ਆਵਈ। ਵਾਹਿਗੁਰੂ, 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 ਵਾਹਿਗੁਰੂ,
ਇੱਕ ਬਾਣੀ ਤੋਂ ਬੰਦਾ ਸਭ ਕੁਝ ਸਿੱਖ ਸਕਦਾ ਹੈ, ਜੇ ਬਾਣੀ ਸਿੱਖ ਲਈ ਤਾਂ, ਜੇ ਬਾਣੀ ਦੀ ਸੰਥਿਆ।
ਬੱਲੇ ਬੱਲੇ ਚਾਹੀਦੀ ਮੇਰਾ ਵੀ। ਹਾਂਜੀ।
ਕਿਹੜੇ ਬਾਬਾ? ਬਾਬਾ ਮਹਾਰਨਾਮ ਸਿੰਘ ਜੀ ਭੁੱਚੋ ਵਾਲੇ ਹੋਏ ਨੇ, ਵਡੇਰੇ ਮਹਾਂਪੁਰਖ। ਦੇਖੋ, ਸੁਣਿਓ, ਗੌਰ ਕਰਿਓ ਵਾਹਿਗੁਰੂ ਜੀ।
ਤੇ ਸਰਬਜੀਤ ਸਿੰਘ ਜੀ ਜਿਹੜੇ ਲੁਧਿਆਣੇ ਵਾਲੇ ਨੇ ਕਥਾਵਾਚਕ, ਉਹਨਾਂ ਦੀ ਇੱਕ ਕੱਢ।
ਉਹ ਨਹੀਂ, ਇੱਥੇ ਨਹੀਂ ਹੈਗਾ। ਮੈਂ ਬਾਹਰ ਦੇਖਦਾ, ਤੂੰ ਬੂਟ ਪਾ।
ਮੈਂ ਚੈੱਕ ਤਾਂ ਕਰਾਂ ਜੇ।
ਬੜਾ ਬੜਾ ਦੂਰ ਦੋ ਖਾਤਾ ਹੈ ਇਹਨੂੰ ਕੈਸਾ।
ਸਾਧੂ ਜੋ ਰੱਬ ਦੀ ਕਰੇ ਪੂਜਾ, ਹਿਰਦਾ ਸਾਫ ਤੇ ਸ਼ੁੱਧ ਵਿਹਾਰ ਹੋਵੇ, ਜਪ ਤਪ ਤੇ ਤਿਆਗ ਦਾ ਹੋਵੇ ਪੂਰਾ, ਸ਼ਰਨ ਪਿਆਂ ਦੀ ਰੱਖਦਾ ਸਾਰ ਹੋਵੇ। ਬਿਨਾਂ ਬੋਲਿਆ ਦਿਲਾਂ ਦੀ ਗੱਲ ਬੁੱਝੇ, ਜੁੜੀ ਪਰਮਾਤਮਾ ਦੇ ਨਾਲ ਸਿੱਧੀ ਤਾਰ ਹੋਵੇ। ਭਾਗੋਂ ਵਾਲਿਆ ਧੰਨ ਨੇ ਭਾਗ ਉਸਦੇ, ਐਸੇ ਸਾਧੂ ਵਰਖਾ। ਸੁੱਕੇ ਸੜੇ ਹਿਰਦੇ ਬਿਆਬਾਨ ਰਹਿੰਦੇ, ਜਿੱਥੇ ਰੁੱਤ ਬਸੰਤ ਨਾ ਪਾਏ ਮੁੱਕ ਜੇ ਜਿਹੜੇ ਤਲਾਬ ਵਿੱਚੋਂ, ਉਹਨਾਂ ਮੱਛੀਆਂ ਦੇ ਨਹੀਂ ਪ੍ਰਾਣ ਰਹਿੰਦੇ। ਜਿਹੜੇ ਨਾਮ ਨਹੀਂ ਜਪਦੇ ਖਾਲਸਾ ਜੀ, ਉਹ ਬੰਦੇ ਜਿਉਂਦੇ ਹੀ ਮੋਇਆ ਸਮਾਨ ਰਹਿੰਦੇ। ਜਿਹੜੇ ਨਾਮ ਨਹੀਂ ਜਪਦੇ ਖਾਲਸਾ ਜੀ, ਉਹ ਬੰਦੇ ਜਿਉਂਦੇ ਹੀ ਮੋਇਆ ਸਮਾਨ ਰਹਿੰਦੇ। ਉਹ ਬੰਦੇ ਜਿਉਂਦੇ ਹੀ ਮੋਇਆ ਸਮਾਨ ਰਹਿੰਦੇ।
ਹਜ਼ਾਰਾ ਸਿੰਘ ਜੀ ਤੇਥੋਂ ਜਾਵਾਂ ਬਲਿਹਾਰੇ।
ਧੰਨ ਬਾਬਾ ਹਜ਼ਾਰਾ ਸਿੰਘ ਜੀ, ਤੁਹਾਡੀ ਕਰਨੀ ਤੋਂ ਜਾਵਾਂ ਬਲਿਹਾਰੇ। ਧੰਨ ਬਾਬਾ ਹਜ਼ਾਰਾ ਸਿੰਘ ਜੀ, ਤੁਹਾਡੀ ਕਰਨੀ ਤੋਂ ਜਾਵਾਂ ਬਲਿਹਾਰੇ।
ਤੁਸੀਂ ਬੈਠ ਕੇ ਘੁੰਮਣਾ ਵਿੱਚ ਕੀਤੀਆਂ ਕਮਾਈਆਂ, ਐਸੀ ਲੱਗ ਗਈ ਸਮਾਧੀ ਰੱਬ ਦਿੱਤੀਆਂ ਦਿਖਾਈਆਂ। ਐਸੀ ਲੱਗ ਗਈ ਸਮਾਧੀ ਰੱਬ ਦਿੱਤੀਆਂ ਦਿਖਾਈਆਂ।
ਮੇਰਾ ਰੋਮ ਰੋਮ ਸਦਾ ਬਾਬਾ ਤੁਹਾਨੂੰ ਹੀ ਪੁਕਾਰੇ। ਧੰਨ ਬਾਬਾ ਹਜ਼ਾਰਾ ਸਿੰਘ ਜੀ, ਤੁਹਾਡੀ ਕਰਨੀ ਤੋਂ ਜਾਵਾਂ ਬਲਿਹਾਰੇ। ਧੰਨ ਬਾਬਾ ਹਜ਼ਾਰਾ ਸਿੰਘ ਜੀ, ਤੁਹਾਡੀ।
ਸਾਰੀ ਸੰਗਤ ਲਵਾ।
ਕਬੀਰ ਮੇਰੇ ਸਿਮਰਨੀ, ਕਬੀਰ ਮੇਰੇ ਸਿਮਰਨੀ, ਰਸਨਾ ਉਪਰਨਾ, ਆਦ ਜੁਗਾਦ ਸਚ, ਬਾਬਾ ਉਪਰਨਾ। ਵਾਹਿਗੁਰੂ, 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 ਬੋਲੋ ਵਾਹਿਗੁਰੂ, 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 ਵਾਹਿਗੁਰੂ,
ਸਾਰੀ ਸੰਗਤ ਲਵਾ।
ਸਾਸ ਸਾਸ ਸਿਮਰੋ ਗੋਬਿੰਦ, ਸਾਸ ਸਾਸ ਸਿਮਰੋ ਗੋਬਿੰਦ। ਆਵਾਜ਼ ਖੋਲੋ ਬੋਲਣ ਵਾਲਿਆਂ ਦੀ ਭਾਈ। ਮਨ ਅੰਤਰ ਕੀ ਉਤਰੈ ਚਿੰਤ, ਮਨ ਅੰਤਰ ਕੀ ਉਤਰੈ ਚਿੰਤ। ਮਨ ਅੰਤਰ ਕੀ ਉਤਰੈ ਚਿੰਤ, ਮਨ ਅੰਤਰ ਕੀ ਉਤਰੈ ਚਿੰਤ। ਜਪ ਲੋ ਭਾਈ। ਗੁਰੂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਤੇ ਸਾਧੂਆਂ
ਵਾਹਿਗੁਰੂ, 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 ਬੋਲੋ ਵਾਹਿਗੁਰੂ, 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 ਆ ਸੁਣੋ ਫਿਰ, ਕੀ ਬਣਾਉਣਾ ਚਾਹੁੰਦੇ ਨੇ ਮਹਾਰਾਜ ਆਪਾਂ ਨੂੰ। ਜਿਹੜੇ ਕਹਿੰਦੇ ਨਾ ਰੱਬ ਨਹੀਂ ਹੁੰਦਾ, ਆ ਸੁਣ ਲਓ। ਜਿਹੜੇ ਕਹਿੰਦੇ ਨਾ ਸਾਧੂ ਨਹੀਂ ਹੁੰਦਾ, ਸਾਧੂ ਰੱਬ ਨਹੀਂ ਹੁੰਦਾ, ਆ ਮਹਾਰਾਜ ਤਾਂ ਕਹਿ ਰਹੇ ਨੇ। ਕਬੀਰ ਖੇਹ ਹੋਈ ਤੋ ਕਿਆ ਭਇਆ, ਚੌੜ ਲਾਗੇ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਪਾਣੀ ਮੈਲ ਹੀ ਲਾਹੀ ਹੈ ਸਾਰੀ ਜ਼ਿੰਦਗੀ। ਬਾਬਾ ਜਗੀਰ ਸਿੰਘ ਜੀ ਨੇ ਭਲਾ ਹੀ ਭਲਾ ਕੀਤਾ ਸਾਡਾ। ਸਾਡੀ ਮੈਲ ਹੀ ਲਾਹੀ ਉਹਨਾਂ ਨੇ, ਉਹਨਾਂ ਦੀ ਸੰਗਤ ਕੀਤੀ, ਬੜਾ ਕੁਝ ਮਿਲਿਆ। ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਕੀਤਾ ਹੈ ਪ੍ਰੇਮ ਜਿਨ੍ਹਾਂ ਨੇ,
ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਕੀਤਾ ਹੈ ਪ੍ਰੇਮ ਜਿਨ੍ਹਾਂ ਨੇ।
ਤਿਨ ਹੀ ਪ੍ਰਭ ਪਾਇਆ ਹੈ, ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਤਿਨ ਹੀ ਪ੍ਰਭ ਪਾਇਆ ਹੈ। ਕੀਤਾ ਹੈ ਪ੍ਰੇਮ ਜਿਨ੍ਹਾਂ ਨੇ,
ਤਿਨ ਹੀ ਪ੍ਰਭ ਪਾਇਆ ਹੈ। ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਤਿਨ ਹੀ ਪ੍ਰਭ ਪਾਇਆ ਹੈ। ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਤਿਨ ਹੀ ਰੱਬ ਪਾਇਆ ਹੈ। ਕੀਤਾ ਹੈ ਪ੍ਰੇਮ ਜਿਨ੍ਹਾਂ ਨੇ, ਤਿਨ ਹੀ ਰੱਬ ਪਾਇਆ ਹੈ।